ਤਿੰਨ ਸੌ ਸਤੱਤਰ ਕਰੋੜ ਤੋਂ ਜ਼ਿਆਦਾ ਪੈਸੇ ਪੰਜਾਬ ਸਰਕਾਰ ਵੱਲੋਂ ਇਹਨਾਂ ਘਰਾਂ ਨੂੰ ਬਣਾਉਣ ਵਾਸਤੇ ਜਾਰੀ ਕੀਤੇ ਜਾ ਰਹੇ ਨੇ। ਅੱਠ ਹਜ਼ਾਰ ਛਪੰਜਾ ਘਰ ਇਕੱਲੇ ਗੁਰਦਾਸਪੁਰ ਜ਼ਿਲ੍ਹੇ ਦੇ ਨੇ ਜਿਨ੍ਹਾਂ ਨੂੰ ਅੱਜ ਮੁਆਵਜ਼ਾ ਜਿਹੜਾ ਸ਼ੁਰੂ ਕਰ ਰਹੇ ਹਾਂ। ਜਿੰਨੇ ਘਰਾਂ ਦੀਆਂ ਅਰਜ਼ੀਆਂ ਪ੍ਰਾਪਤ ਹੋਈਆਂ ਸੀ, ਅੱਜ ਉਹ ਅਰਜ਼ੀਆਂ ਮਨਜ਼ੂਰ ਕਰਕੇ ਲੋਕਾਂ ਨੂੰ ਅਪਰੂਵਡ ਅਰਜ਼ੀਆਂ ਜਿਹੜੀਆਂ ਨੇ ਉਹ ਦਿੱਤੀਆਂ ਨੇ। ਮੈਂ ਐਜੂਕੇਸ਼ਨ ਮਿਨਿਸਟਰ ਸਾਹਿਬ ਨਾਲ ਗੱਲ ਕੀਤੀ, ਮੈਂ ਕਿਹਾ ਜੀ ਬੱਚਿਆਂ ਦੀਆਂ ਸਿਲੇਬਸ ਦੀਆਂ ਕਿਤਾਬਾਂ ਹੀ ਰੁੜ ਗਈਆਂ, ਪੇਪਰ ਕਿਵੇਂ ਦੇਣਗੇ ਉਹ? ਸੋ ਅਸੀਂ ਉਹਨਾਂ ਦੀਆਂ ਕਿਤਾਬਾਂ ਦਾ, ਵਰਦੀਆਂ ਦਾ, ਬਸਤਿਆਂ ਦਾ, ਸਕੂਲਾਂ ਦਾ ਪ੍ਰਬੰਧ ਕਰਾਂਗੇ, ਉਹਨਾਂ ਨੂੰ ਪੇਪਰ ਦੇਣ ਦੇ ਬਰਾਬਰ ਮੌਕੇ ਮਿਲਣਗੇ। ਇਹ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਵਾਲਾ ਪ੍ਰੋਗਰਾਮ ਕਦੇ ਕੋਈ ਦੇਖ ਕੇ ਕੋਈ ਆਇਆ ਹੋਵੇ ਅਨੰਦਪੁਰ ਸਾਹਿਬ ਤੋਂ, ਕੋਈ ਕੱਲ੍ਹ ਜਾਂ ਪਰਸੋਂ ਤੋਂ ਤੁਸੀਂ ਜਾ ਕੇ ਦੇਖ ਕੇ ਆਏ ਹੋ। ਬਹੁਤ ਸ਼ਾਨਦਾਰ ਅਸੀਂ ਪ੍ਰਬੰਧ ਕੀਤੇ ਆਪਣੇ ਵੱਲੋਂ। ਲੋਕ ਵੀ ਇਸ ਗੱਲ ਤੇ ਬੜੇ ਖੁਸ਼ ਨੇ ਕਿ ਟੈਂਟ ਸਿਟੀ ਬਣੇ ਹੋਏ ਨੇ, ਉੱਥੇ ਗੀਜ਼ਰ ਲੱਗੇ ਹੋਏ ਨੇ, ਸੱਤ ਸੌ ਈ ਰਿਕਸ਼ੇ ਬਿਨਾਂ ਕਿਸੇ ਪੈਸੇ ਤੋਂ, ਜਿੱਧਰ ਨੂੰ ਮਰਜ਼ੀ ਬਹਿ ਜਾਓ, ਜਿਹੜੇ ਮਰਜ਼ੀ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਜਦੋਂ ਮਰਜ਼ੀ ਵਾਪਸ ਆ ਜਾਓ। ਪਹਿਲੀ ਵਾਰ ਹੋਇਆ ਪੰਜਾਬ ਦੀ ਹਿਸਟਰੀ ਦੇ ਵਿੱਚ ਚੰਡੀਗੜ੍ਹ ਚੋਂ ਬਾਹਰ ਨਿਕਲ ਕੇ ਇੱਕ ਸੌ ਸਤਾਰਾਂ ਬੰਦਿਆਂ ਦੀ ਵਿਧਾਨ ਸਭਾ ਗੁਰੂ ਸਾਹਿਬ ਦੇ ਚਰਨਾਂ 'ਚ ਸ੍ਰੀ ਅਨੰਦਪੁਰ ਸਾਹਿਬ ਵਿਖੇ ਲਾਈ ਗਈ ਹੈ। ਇੱਥੇ ਬੀਜੇਪੀ ਵਾਲੇ ਵੀ ਆਏ ਹੋਣੇ ਦੋ ਚਾਰ। ਮੈਂ ਉਹਨਾਂ ਨੂੰ ਬੇਨਤੀ ਕਰਦਾ ਜੇ ਪ੍ਰਧਾਨ ਮੰਤਰੀ ਨੂੰ ਕੋਈ ਸੁਨੇਹਾ ਮੇਰਾ ਪਹੁੰਚਾ ਦਿਓ ਕਿ ਜਿਹੜਾ ਸੋਲਾਂ ਸੌ ਕਰੋੜ ਰੁਪਏ ਕਹਿ ਕੇ ਗਏ ਸੀ ਉਹ ਚੋਂ ਇੱਕ ਰੁਪਈਆ ਦੇ ਦਿਓ ਪਹਿਲਾਂ। ਇਹ ਉਹਨਾਂ ਦੀ ਪੰਜਾਬ ਪ੍ਰਤੀ ਸੋਚ ਦਿਖਾਉਂਦੀ ਹੈ ਜੀ ਕਿ ਕਦੇ ਸੰਕਟ ਵੇਲੇ ਕੰਮ ਨਹੀਂ ਆਏ, ਚਲੋ ਸੰਕਟ ਵੇਲੇ ਪੰਜਾਬੀ ਆਪ ਆਪਦਾ ਪ੍ਰਬੰਧ ਕਰ ਲੈਣਗੇ, ਘੱਟੋ ਘੱਟ ਸਾਡੀਆਂ ਕੁਰਬਾਨੀਆਂ ਵਾਲੇ ਦਿਨ ਤਾਂ ਆ ਜਾਂਦੇ। ਕਦੇ ਸਾਡਾ ਚੰਡੀਗੜ੍ਹ ਦੇ ਹਮਲਾ ਕਰ ਦਿੰਦੇ, ਕਦੇ ਸਾਡੀ ਯੂਨੀਵਰਸਿਟੀ ਕਹਿੰਦੇ ਸਾਨੂੰ ਦੇ ਦਿਓ, ਕਦੇ ਕਹਿੰਦੇ ਬੀਬੀਐਮਬੀ ਸਾਡੀ ਹੈ, ਕਦੇ ਕਹਿੰਦੇ ਛੱਬੀ ਜਨਵਰੀ ਪੰਦਰਾਂ ਅਗਸਤ ਤੇ ਤੁਹਾਡੀ ਝਾਕੀ ਨਹੀਂ ਦਿਖਾਉਣੀ ਪੰਜਾਬ ਦੀ। ਮੈਂ ਹੈਰਾਨ ਆ ਵੀ ਕਾਹਦਾ ਦੁਸ਼ਮਣੀ ਕਾਹਦੀ ਹੈ ਸਾਡੇ ਪੰਜਾਬੀਆਂ ਨਾਲ, ਵੋਟਾਂ ਹੀ ਨਹੀਂ ਪਾਉਂਦੇ ਨਾ, ਹੋਰ ਕੀ ਹੈ। ਅਸੀਂ ਗਰੰਟੀਆਂ ਪੂਰੀਆਂ ਕਰ ਰਹੇ ਹਾਂ, ਪੰਜ ਸਾਲ ਦੀ ਵਾਸਤੇ ਗਰੰਟੀਆਂ ਦਾ ਮੈਨੀਫੈਸਟੋ ਜਾਰੀ ਹੁੰਦਾ ਹੈ, ਪੂਰੀਆਂ ਕਰ ਰਹੇ ਹਾਂ। ਕਈ ਤਾਂ ਇਹੋ ਜਿਹੀਆਂ ਗਰੰਟੀਆਂ ਪੂਰੀਆਂ ਕਰਤੀਆਂ ਜਿਹੜੀਆਂ ਅਸੀਂ ਕਹੀਆਂ ਵੀ ਨਹੀਂ ਸੀ। ਟੋਲ ਪਲਾਜ਼ੇ ਬੰਦ ਕਰਨ ਵਾਸਤੇ ਅਸੀਂ ਕੁਝ ਨਹੀਂ ਲਿਖਿਆ ਸੀ, ਅਠਾਰਾਂ ਤੋਂ ਜ਼ਿਆਦਾ ਟੋਲ ਪਲਾਜ਼ੇ ਬੰਦ ਕਰਤੇ, ਚੌਂਹਠ ਪੈਂਹਠ ਲੱਖ ਰੁਪਈਆ ਇੱਕ ਦਿਨ ਦਾ ਲੋਕਾਂ ਦਾ ਬਚਦਾ ਪੰਜਾਬੀਆਂ ਦਾ, ਆਹ ਟੋਲ ਪਲਾਜ਼ਿਆਂ ਦਾ। ਲਾਏ ਕਿਹਨੇ ਸੀ? ਆ ਤੁਹਾਡੇ ਵਾਲਿਆਂ ਨੇ, ਜਦੋਂ ਪੀਡਬਲਯੂਡੀ ਮਿਨਿਸਟਰ ਹੁੰਦਾ ਸੀ ਉਹ, ਜਿਹੜੇ ਇੱਕੋ ਘਰ 'ਚ ਦੋ ਪਾਰਟੀਆਂ ਰਹਿੰਦੀਆਂ ਨੇ। ਉਹ ਅਕਾਲੀ ਦਲ ਹੈ, ਉਹਨਾਂ ਦਾ ਚਾਰ ਨਕਾਤੀ ਪ੍ਰੋਗਰਾਮ ਹੈ ਸਿੱਧਾ ਹੀ, ਮੇਰਾ ਮੁੰਡਾ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਇੱਥੇ ਨਿਬੜ ਜਾਂਦਾ ਕੰਮ ਉਹਨਾਂ ਦਾ। ਤੇ ਹੁਣ ਭਤੀਜਾ ਕਿਸੇ ਹੋਰ ਪਾਰਟੀ 'ਚ ਹੈ, ਸਾਲਾ ਨਾਭੇ ਫਿਰਦਾ, ਖਿੰਡਿਆ ਜਿਹਾ ਫਿਰਦਾ ਪਰਿਵਾਰ। ਹੁਣ ਦੇਖਦੇ ਹਾਂ ਕੀ ਕਹਿੰਦਾ। ਚਲੋ ਸ਼ੁਕਰ ਹੈ ਤੁਸੀਂ ਤਾਂ ਕਾਲਜ ਕੋਲਜ ਹੀ ਮੰਗਿਆ, ਲਓ ਫਿਰ ਤੁਹਾਨੂੰ ਅੱਜ ਖੁਸ਼ ਕਰ ਦਿੰਦੇ ਹਾਂ, ਕੁੜੀਆਂ ਦਾ ਕਾਲਜ ਡੇਰਾ ਬਾਬਾ ਨਾਨਕ ਬਣੂਗਾ। ਸਟੇਡੀਅਮ ਤਾਂ ਬਣਾਉਣੇ ਬਣਾਉਣੇ ਨੇ, ਮੈਂ ਤੁਹਾਨੂੰ ਕਹਿਤਾ। ਉਹਦਾ ਮੈਂ ਖੇਡ ਮੰਤਰੀ ਵੀ ਨਾਲ, ਮੈਂ ਤਾਂ ਖੇਡਾਂ ਦਾ ਬਹੁਤ ਸ਼ੌਕੀਨ ਆ ਵੈਸੇ ਆਪ ਵੀ। ਜਿੰਨਾ ਚਿਰ ਤੁਸੀਂ ਸਾਡੇ ਨਾਲ ਹੋ ਔਰ ਜਿੰਨਾ ਚਿਰ ਖਜ਼ਾਨਾ ਜਿਹੜਾ ਉਹਦੀਆਂ ਚਾਬੀਆਂ ਸਾਡੇ ਕੋਲ ਨੇ, ਸਾਡੇ ਵੱਲੋਂ ਖਜ਼ਾਨਾ ਤੁਹਾਡੇ ਵੱਲ ਹੀ ਰਹੂਗਾ। ਜਿਹੜਾ ਜਿੰਨਾ ਡਿਜ਼ਰਵ ਕਰਦਾ ਉਹਨੂੰ ਉਹ ਓਨਾ ਮਿਲ ਜੂਗਾ। ਪੈਸੇ ਤੁਹਾਡੇ ਨੇ ਖਜ਼ਾਨੇ 'ਚ।